ਪਹਾੜੀ ਤੇ ਮੈਦਾਨੀ ਇਲਾਕਿਆਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਫਿਰੋਜ਼ਪੁਰ ਅੰਦਰ ਸਤਲੁਜ ਦਰਿਆ ਦਾ ਪੱਧਰ ਵੱਧ ਚੁੱਕਿਆ ਹੈ, ਜਿਸ ਦੇ ਚੱਲਦਿਆਂ ਅੱਜ ਫਿਰੋਜ਼ਪੁਰ ਦੇ ਪਿੰਡ ਬਸਤੀ ਰਾਮਲਾਲ ਵਿਖੇ ਸਤਲੁਜ ਦਰਿਆ ਦੇ ਕੰਢੇ ਲਗਾਇਆ ਆਰਜੀ ਬੰਨ੍ਹ ਜਿਹੜਾ ਉਹ ਟੁੱਟ ਗਿਆ ਹੈ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਪਿੰਡ ਬਸਤੀ ਰਾਮਲਾਲ ਵਿਖੇ ਸਤਲੁਜ ਦਰਿਆ ਦੇ ਕੰਢੇ ਲਗਾਇਆ ਆਰਜੀ ਬੰਨ੍ਹ ਜਿਹੜਾ ਉਹ ਟੁੱਟ ਗਿਆ ਅਤੇ ਕਿਸਾਨਾਂ ਦੀ ਦੋ ਹਜ਼ਾਰ ਕਿੱਲੇ ਦੇ ਆਸ-ਪਾਸ ਫਸਲ ਜਿਹੜੀ ਆ ਉਹ ਪਾਣੀ ਵਿੱਚ ਡੁੱਬ ਗਈ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਜੋ ਬੜੀ ਸਪੀਡ ਦੇ ਨਾਲ ਪਿੰਡ ਵਾਲੀ ਸਾਈਡ ਨੂੰ ਵਧ ਰਿਹਾ। ਗੱਲਬਾਤ ਦੌਰਾਨ ਲੋਕਾਂ ਨੇ ਦੱਸਿਆ ਕਿ ਬੰਨ੍ਹ ਟੁੱਟੇ ਨੂੰ ਕਾਫੀ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਨਾ ਤਾਂ ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਮਦਦ। ਲੋਕਾਂ ਨੇ ਕਿਹਾ ਪਿੰਡ ਵਾਸੀ ਆਪਣੇ ਪੱਲਿਓਂ ਪੈਸਾ ਖਰਚ ਕਰ ਇਸ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਹਨ। ਲੋਕਾਂ ਨੇ ਕਿਹਾ ਕਿ ਅਗਰ ਪ੍ਰਸ਼ਾਸਨ ਨੇ ਪਹਿਲਾਂ ਹੀ ਬੰਨਾਂ ਵੱਲ ਧਿਆਨ ਦਿੱਤਾ ਹੁੰਦਾ ਤਾਂ ਅੱਜ ਉਹਨਾਂ ਦੀਆਂ ਫਸਲਾਂ ਦਾ ਨੁਕਸਾਨ ਜਿਹੜਾ ਉਹ ਨਹੀਂ ਹੁੰਦਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਬਸਤੀ ਰਾਮਲਾਲ ਤੋਂ ਸਾਹਮਣੇ ਆਈਆਂ, ਜਿੱਥੇ ਸਤਲੁਜ ਦਰਿਆ ਦੇ ਕੰਢੇ ਲਗਾਏ ਹੋਏ ਆਰਜੀ ਬੰਨ੍ਹ ਵਿੱਚ ਪਾੜ ਜਿਹੜਾ ਉਹ ਪੈ ਚੁੱਕਿਆ ਤੇ ਬੜੀ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਅੱਗੇ ਵਧ ਰਿਹਾ, ਤਾਂ ਕਾਫੀ ਫਸਲਾਂ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਉਧਰ ਪਿੰਡ ਵਾਸੀਆਂ ਵੱਲੋਂ ਬੰਨ੍ਹ ਲਾਉਣ ਲਈ ਜੱਦੋ-ਜਹਿਦ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕੀ ਕੁਝ ਕਹਿਣਾ ਹੈ ਪਿੰਡ ਵਾਸੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵੀਰ ਜੀ, ਕੀ ਨਾਮ ਸੀ ਤੁਹਾਡਾ?
ਸਰਜੀਤ ਸਿੰਘ ਜੀ ਮੇਰਾ ਨਾਮ, ਬਸਤੀ ਚਮੜਿਆਂ ਵਾਲੀ ਸਾਡੀ ਜੀ ਸਾਹਮਣੇ ਤੇ।
ਸਰਜੀਤ ਵੀਰ, ਪਾਣੀ ਦਾ ਪੱਧਰ ਕਦੋਂ ਦਾ ਵਧ ਰਿਹਾ?
ਇਹ ਜੀ ਪਾਣੀ ਕੱਲ ਦਾ ਵਧ ਰਿਹਾ ਤੇ ਸਵੇਰ ਇੱਥੇ ਛੇ ਵਜੇ ਦੇ ਇੱਥੇ ਆ ਗਿਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਇੱਥੇ ਬੰਦਾ ਪਹੁੰਚਿਆ ਜੀ। ਇਹ ਜ਼ਿਮੀਂਦਾਰ ਆਪਦਾ ਪੱਲੋਂ ਖਰਚਾ ਕਰਕੇ ਮਸ਼ੀਨ ਲਾ ਕੇ ਟਰਾਲੀਆਂ ਟਰੂਲੀਆਂ ਲਾ ਕੇ ਹੀ ਲੱਗਿਆ ਸਾਰੇ ਜੀ। ਤੇ ਜੇ ਇਹ ਬੰਨ ਆਰਜੀ ਬੰਨ ਦੇ ਕੇ ਪਿੱਛੇ ਬੰਨ ਵੱਜਿਆ ਸੀ ਦੋ ਹਜ਼ਾਰ ਤੇਈ ਟੁੱਟ ਗਿਆ ਸੀ, ਉਹ ਸਾਰਾ ਏਰੀਆ ਬਚਾਇਆ ਸੀ ਉਦੋਂ, ਉਦੋਂ ਪਿੱਛੇ ਕਿਸੇ ਨੇ ਪੁੱਛਿਆ ਤੇ ਜੀ।
ਅੱਛਾ, ਜੇ ਇਹਦਾ ਛੋਟਾ ਜਿਹਾ ਬੰਨਿਆ ਤਾਂ ਕਿੰਨਾ ਕੁ ਏਕੜ ਜ਼ਮੀਨ ਬਚ ਜਾਂਦੀ ਹੈ? ਅੱਗੇ ਕਈ ਵਾਰ ਬਚੀ ਵੀ ਹੈਗੀ ਹੈ।
ਇਹ ਇੱਧਰ ਦੋ ਹਜ਼ਾਰ ਕਿੱਲਾ, ਇਹ ਪੰਦਰਾਂ ਸੌ ਕਿੱਲਾ ਦੇ ਕਰੀਬ ਇੱਥੇ ਥੱਲੇ ਨੀਵੇਂ ਨੇ ਪੈ ਜਾਂਦਾ ਹੈ ਤੇ ਦੋ ਹਜ਼ਾਰ ਕਿੱਲਾ ਬਣ ਜਾਂਦਾ ਏਰੀਆ ਸਾਰਾ ਜੀ ਇੱਧਰ ਵੀਰ ਜੀ।
ਜੇ ਇੰਨਾ ਛੋਟਾ ਜਿਹਾ ਬੰਨਿਆ ਜਾਂਦਾ,
ਛੋਟੇ ਬਣਿਆ ਜੀ, ਜੇ ਉੱਪਰ ਵਾਲਾ ਬਾਜੇ ਪੱਚੀ ਸੌ ਕਿੱਲਾ ਬਚਦਾ ਜੀ ਸਾਰਾ।
ਕੋਈ ਪ੍ਰਸ਼ਾਸਨ ਜਾਂ ਕੋਈ ਵਿਧਾਇਕ ਪਹੁੰਚਿਆ ਹੈ?
ਕੋਈ ਨਹੀਂ ਪਹੁੰਚਿਆ ਵੀਰ ਜੀ ਇੱਥੇ ਜੀ, ਇਹ ਸਾਰ ਨਹੀਂ ਲਈ ਇੱਥੇ ਜੀ।
ਸਾਰ ਨਹੀਂ ਲਈ ਗਈ? ਕੀ ਮੰਗ ਕੀ ਕਰਦੇ?
ਅਸੀਂ ਆਨੇ ਵੀ ਉਤਲਾ ਬੰਨ ਵੱਜੇ, ਇਹ ਵੀ ਵੱਜੇ ਜੀ, ਦੋਵੇਂ ਬੰਨ ਜਿਹੜੇ ਆਰਜੀ ਬੰਨ ਉਹਨਾਂ ਵੱਜਣੇ। ਹਾਂਜੀ ਹਾਂਜੀ, ਵੱਜਣਾ ਚਾਹੀਦਾ ਜ਼ਰੂਰੀ ਜੀ। ਤੇ ਨੋਚਾਂ ਵੀ ਸਾਨੂੰ ਜ਼ਰੂਰੀ ਚਾਹੀਦੀਆਂ ਨੇ ਅਗਲੇ ਪਾਸੇ ਟਾਪੂ ਚੌਂਕੀ ਕੋਲ ਉੱਥੇ।
ਅੱਛਾ, ਕਿ ਜਿਵੇਂ ਗੱਲ ਕਰੀਏ ਲਗਾਤਾਰ ਢਾਹ ਲੱਗ ਰਹੀ ਸੀ ਕਿ ਜ਼ਮੀਨਾਂ ਕੀ ਉੱਥੇ ਕੋਈ ਪੱਥਰ ਪੁੱਥਰ ਜਾਂ ਲੋਚਾਂ ਵੱਜੀਆਂ ਨੇ?
ਹਾਂਜੀ ਹਾਂਜੀ, ਨਹੀਂ ਜੀ ਵੱਜੀਆਂ ਜੀ, ਕੋਈ ਨਹੀਂ ਸਾਡੇ ਕੋਲ ਪਤਾ।
ਜੇ ਉਹ ਨਹੀਂ ਬਚਦੀਆਂ, ਜੇ ਹੁਣ ਹੜ੍ਹ ਆਉਂਦੇ ਨੇ ਕੀ ਬੰਨਾਂ ਨੂੰ ਨੁਕਸਾਨ ਹੋਏਗਾ ਬੰਨ ਵੱਡੇ ਨੂੰ?
ਉਹ ਜੀ ਆਏ ਢਾਹ ਇੱਧਰ ਨਹੀਂ ਆਉਣੀ ਸਿੱਧੀ ਤਾਂ ਦੌਲਤਰਾਮ ਚੌਂਕੀ ਵੱਲ ਨੂੰ ਸਿੱਧੀ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਫਿਰੋਜ਼ਪੁਰ ਜ਼ਿਲ੍ਹੇ ਨੂੰ ਵੀ ਨੁਕਸਾਨ ਪਹੁੰਚ ਸਕਦਾ।
ਜੇ ਤਾਂ ਪਾਣੀ ਟੁੱਟ ਗਿਆ ਤੇ ਸਿੱਧਾ ਫਿਰੋਜ਼ਪੁਰ ਪਹਿਲੇ ਡੁੱਬ ਜਾਣੇ ਆ, ਤਾਂ ਪਿੰਡੂ ਤਾਂ ਬਚ ਹੀ ਜਾਣੇ ਆ। ਹਾਂਜੀ ਹਾਂਜੀ। ਫਿਰ ਅਸੀਂ ਤਾਂ ਕਹਿੰਦੇ ਹਾਂ ਜੀ ਉਤਲਾ ਬੰਨ ਵੱਜੇ ਜਿਹੜਾ ਆਰਜੀ ਬੰਨਿਆ ਜ਼ਿਮੀਂਦਾਰਾਂ ਬੰਨ, ਇਧਰੋਂ ਐਨੂੰ ਲੈ ਕੇ ਮੁੱਠਿਆਂ ਵਾਲੇ ਤਿੱਕਰ ਸਾਰਾ ਤੋੜ, ਬਸਤੀ ਰਾਮ ਲਾਲ ਹੈ, ਚੌਂੜਿਆਂ ਵਾਲੇ ਬਸਤੀ ਸਭ ਬਚੇਗੀ ਇੱਧਰ ਜੀ, ਤੇ ਸੁਲਤਾਨ ਵਾਲਾ ਏਰੀਆ ਸਭ ਬਚ ਸਕਦਾ ਜੀ।
ਕੀ ਮੰਗ ਕੀ ਕਰਦੇ?
ਹਾਂਜੀ।
ਵੀਰ ਜੀ, ਇਸ ਬੰਦ ਦੇ ਨਾਲ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਤੇ ਕਦੋਂ ਦਾ ਪਾਣੀ ਦਾ ਪੱਧਰ ਜਿਹੜਾ ਸਤਲੁਜ ਦਾ ਵਧਣਾ ਸ਼ੁਰੂ ਹੋਇਆ?
ਵੀਰ ਜੀ, ਇਹ ਪਾਣੀ ਦਾ ਪੱਧਰ ਜਿਹੜਾ ਇਹ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਹੈ ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਲਗਭਗ ਸਵੇਰ ਤੋਂ ਅਸੀਂ ਲੱਗੇ ਹੋਏ ਆ, ਹੁਣ ਅਸੀਂ ਤੱਕ ਹਾਰ ਗਏ, ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਆ, ਬੰਨ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ।
ਤੇ ਕਿੰਨਾ ਕੁ ਹੁਣ ਤੱਕ ਇਹ ਗੱਲ ਕਰੀਏ ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇ ਫਸਲ ਦਾ?
ਇਹ ਪਾਣੀ ਦੇ ਨਾਲ ਲਗਭਗ ਹਜ਼ਾਰ ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ। ਇਹ ਦੋ ਹਜ਼ਾਰ ਕਿੱਲੇ ਦੇ ਦੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ।
ਤੇ ਜੇ ਇੰਨਾ ਕੁ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲੋਂ ਬੰਨਿਆ ਜੇ ਬਚਦਾ ਤਾਂ ਇਨ- ਹਜ਼ਾਰ ਕਿੱਲੇ ਤੋਂ ਉੱਪਰ ਜਿਹੜਾ ਬਚ ਸਕਦਾ ਸੀ।
ਦੋ ਹਜ਼ਾਰ ਸੱਤ ਤੋਂ ਜ਼ਿਮੀਂਦਾਰ ਆਪ ਬੰਨ ਬੰਨਦੇ ਸੀ ਆਰ ਜੀ। ਇੱਕ ਦੋ ਵਾਰ ਜ਼ਿਮੀਂਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ, ਸਾਡਾ ਬਚਤ ਹੋਈ ਹੈ। ਪਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਹੈ ਤੇ ਸਾਡਾ ਬੰਨ ਜਿਹੜਾ ਸਾਰਾ ਹੜ੍ਹ ਗਿਆ, ਨਾਮੋ ਨਿਸ਼ਾਨ ਮਟਾਤਾ ਸਾਡੇ ਇਸ ਬੰਨ ਦਾ। ਤੇ ਹੁਣ ਅਸੀਂ ਦੋ ਹਜ਼ਾਰ ਤੇਈ ਦਾ ਜਿਹੜਾ ਸਾਡਾ ਬਜਟ ਆ ਨਾ, ਉਹ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਹੁਣ ਤਾਂ ਸਾਡੇ ਕੋਲ ਇੱਕ ਆਖਰੀ ਉਮੀਦ ਆ, ਇਹ ਬੰਨ ਇਹ ਬੰਨ ਅਸੀਂ ਲਾ ਰਹੇ, ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਅਸੀਂ ਹਾਰ ਚੁੱਕੇ ਹਾਂ।
ਇੱਥੇ ਲਗਾਤਾਰ ਸਵੇਰ ਦੇ ਲੱਗੇ, ਕੀ ਕਾਰਨ ਹੁਣ ਫਿਰ ਬੱਸ ਕਿਉਂ ਹੋ ਗਈ ਸਾਡੇ?
ਬਸ ਪਾਣੀ ਦਾ ਫਲੋ ਜ਼ਿਆਦਾ ਵੱਧ ਗਿਆ ਹੈ। ਜਿੰਨਾ ਡੇਢ ਸੌ ਫੁੱਟ ਦਾ ਪਾੜ ਸੀ ਉਹ ਤਾਂ ਅਸੀਂ ਭਰ ਲਿਆ, ਪਰ ਪਾਣੀ ਅੱਗੇ ਵੱਧਦਾ ਜਾ ਰਿਹਾ, ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ। ਸਾਡੇ ਕੋਲ ਇੰਨੇ ਪ੍ਰਬੰਧ ਨਹੀਂ ਹੈਗੇ, ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ। ਸਾਡੇ ਕੋਲੇ ਗੱਟੇ ਨਹੀਂ ਹੈਗੇ, ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇਗੇ।
ਕੀ ਮੰਗ ਕੀ ਕਰਦੇ ਨੇ?
ਮੰਗ ਪ੍ਰਸ਼ਾਸਨ ਸਾਨੂੰ ਮਦਦ ਕਰੇ ਇੱਥੇ ਆਣ ਕੇ।